आम आदमी पार्टी के राष्ट्रीय कन्वीनर और दिल्ली के मुख्यमंत्री अरविंद केजरीवाल जी आप सब जानते हैं कि पूरे देश में इस वक्त अरविंद केजरीवाल जी का क्रेज़ है और पंजाब तो आम आदमी पार्टी की कर्म भूमि है चाहे वो 2014 का चुनाव हो 17 का चुनाव हो या 22 का इतिहासिक चुनाव हो जब पंजाब की जनता ने भगवंत मान जी को एक हिस्टोरिक मैंडेट दिया था तो अरविंद जी कैंपेन के लिए जो फर्जी मुकाबला जो फर्जी केस जो फर्जी मुकदमा भाजपा ने फ्रेम कर रखा है उसमें सुप्रीम कोर्ट ने अरविंद जी को राहत दी है और वो पूरे देश में आ, सच का मिसाल लेकर जा रहे हैं और पंजाब भी आए हैं اور ہم سب عام آدمی پارٹی کے سارے سپاہی ان کا स्वागत کر رہے ہیں کل انہوں نے دربار صاحب میں ماتھا ٹیکا درگیانا مندر ماتھا ٹیکا اور اج ہم سب ساتھیوں کو کہلے ہم سب کی وہ پرننا ہے ہم سب کی وہ انسپیریشن ہے دیکھو جی بہت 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 پنجاب پہلے بھی 13 0 سی ہن ہور سانو بل ملیا پر ہاں میں ضرور کہوں گا پورے دیش دے وچ باجپاں نو جیڑا ہے اج اس ہر ਸ਼ਖਸ ਇਹ ਗੱਲ ਮੰਨਦਾ ਹੈ ਕਿ ਭਾਜਪਾ ਦਾ ਜਿਹੜਾ ਨੰਬਰ ਹੈ ਉਹ ਰੋਜ਼ ਡਾਊਨ ਜਾ ਰਿਹਾ ਤੇ ਇਸ ਵਾਰੀ ਕੋਈ 400 ਪਾਰ ਨਹੀਂ ਇਸ ਵਾਰੀ ਬੇੜਾ ਵੀ ਪਾਰ ਨਹੀਂ ਹੋਊਗਾ ਤੇ ਇਸ ਵਾਰੀ ਇੰਡੀਆ ਅਲਾਈንስ ਦੀ ਸਰਕਾਰ ਆਊਗੀ। ਮੈਂ ਇਹ ਦੱਟੂਆ ਇਸ ਤੇ ਕੀ ਕਹਾਂਗੇ? ਸੰਜੀਤ ਸਿੰਘ ਜੀ ਮਾਨਯੋਗ ਸਾਂਸਦ ਸਾਹਿਬ ਨੇ ਇਹ ਦਿੱਤੀ ਸਟੇਟਮੈਂਟ ਦਿੱਤੀ ਹੈ। ਤੁਸੀਂ ਮੇਰੇ ਤੋਂ ਪੰਜਾਬ ਦੇ ਮਸਲੇ ਸ਼੍ਰੀ ਅਨੰਦਪੁਰ ਸਾਹਿਬ ਦੇ ਉੱਤੇ ਕੋਈ ਅਨੰਦਪੁਰ ਸਾਹਿਬ ਤੋਂ ਅਸੀਂ ਮੈਂ ਦਸ਼ਮੇਸ਼ ਦਸ਼ਮੇਸ਼ ਪਿਤਾ ਜੀ ਦੀ ਤੋਂ ਕੋਟ ਆਸਰਾ ਲੈ ਕੇ ਉਹਨਾਂ ਦਾ ਅਸ਼ੀਰਵਾਦ ਲੈ ਕੇ ਗੱਲ ਕਹਿਣਾ ਹੈ ਸ਼੍ਰੀ ਅਨੰਦਪੁਰ ਸਾਹਿਬ ਹਲਕੇ ਤੋਂ ਸਰਦਾਰ ਮਾਲਵਿੰਦਰ ਸਿੰਘ ਕੰਗ ਵੱਡੇ ਮਾਰਜਨ ਦੇ ਨਾਲ ਜਿੱਤ ਦਰਜ ਕਰੇਗਾ ਧੰਨਵਾਦ ਠੀਕ ਹੈ ਥੈਂਕ ਯੂ ਅ ਮੈਂ ਧੰਨਵਾਦ ਕਰਦਾ ਹਾਂ ਆਪਣੀ ਪਾਰਟੀ ਦਾ ਜਿਨ੍ਹਾਂ ਨੇ ਮੇਰੇ ਤੇ ਮਾਣ ਬਖਸ਼ਿਆ ਔਰ ਮੈਂ ਰਹਿਣੀ ਹਾਂ ਸਦਾ ਔਰ ਸਾਡੀ ਕੋਸ਼ਿਸ਼ ਹੈ ਵੀ ਇਸ ਵਾਰ ਲੋਕ ਜਿਹੜਾ ਫਤਵਾ ਦੇਣਗੇ ਉਹ ਜਿਹੜਾ ਫਤਵਾ ਹੈ ਇੱਕ ਵੱਖਰਾ ਨਜ਼ਰ ਆਊਗਾ ਕਿਉਂਕਿ ਸਾਡੇ ਗੁਰਦਾਸਪੁਰ ਦੇ ਵਿੱਚ ਲੋਕਾਂ ਨੇ ਐਕਟਰਾਂ ਨੂੰ ਵੀ ਵੋਟਾਂ ਪਾਈਆਂ ਲੀਡਰਾਂ ਨੂੰ ਵੀ ਪਾਈਆਂ ਇਸ ਵਾਰ ਪਹਿਲੀ ਵਾਰੀ ਹੋਊਗਾ ਵੀ ਵੋਟ ਜਿਹੜੀ ਆ ਆਮ ਘਰਾਂ ਦੇ ਲੋਕਾਂ ਨੂੰ ਆਮ ਘਰਾਂ ਦੇ ਮੁੱਦੇ ਇੰਡਸਟਰੀ ਹੈ ਜੀ ਮੁੱਦਾ ਬਾਰਡਰ ਏਰੀਆ ਹੈ ਨਸ਼ੇ ਦਾ ਹੈ ਜੀ ਮੁੱਦਾ ਮੈਂ ਕਹਿ ਸਕਦਾ ਹਾਂ ਵੀ ਹਸਪੀਟਲ ਕੋਈ ਵੱਡਾ ਨਹੀਂ ਹੈਗਾ ਉੱਥੇ ਦੀ ਮੁੱਦਾ ਜਿਹੜਾ ਹਰ ਹਲਕੇ ਦੇ ਜਿਹੜੇ ਸੈਂਟਰ ਨਾਲ ਰਿਲੇਟਡ ਕਈ ਮੁੱਦੇ ਨੇ ਜੀ ਸੋ ਕਹਿਣ ਦਾ ਭਾਵ ਰਾਤ ਦਿਨ ਜਿਹੜੇ ਆ ਵਰਕ ਕਰ ਰਹੇ ਆ ਗਰਾਊਂਡ ਲੈਵਲ ਤੇ ਜਾ ਕੇ ਲੋਕਾਂ ਨੂੰ ਪੁੱਛ ਰਹੇ ਆ ਦੁੱਖ ਦੀ ਗੱਲ ਆ 75 ਸਾਲ ਸਾਰ ਹੀ ਨਹੀਂ ਲਈ ਕਿਸੇ ਪਰ ਹੁਣ ਉਹਨਾਂ ਦੇ ਹੱਕਾਂ ਦੀ ਗੱਲ ਜ਼ਰੂਰ ਕਰਾਂਗੇ ਜੇ ਜੇ ठा ਕਿ ਕਿਹਦਾ ਨੁਕਸਾਨ ਕਰ ਰਹੇ ਆ ਦੇਖੋ ਜੀ ਸਭ ਤੋਂ ਵੱਡੀ ਗੱਲ ਇਹ ਆ ਵੀ ਮੈਨੂੰ ਕੇ ਕਾਂਗਰਸੀ ਵੀ ਮਿਲਦੇ ਕੇ ਬੀਜੇਪੀ ਵਾਲੇ ਵੀ ਮਿਲਦੇ ਕੇ ਕੱਲ ਦੀ ਵੀ ਮਿਲਦੇ ਕਹਿੰਦੇ ਹੈ ਭਾਵੇਂ ਆਪਾਂ ਪੱਕੇ ਆ ਪਰ ਅਸੀਂ ਪਹਿਲਾਂ ਜਿਹੜੀਆਂ ਵੋਟਾਂ ਸੀ ਉਹ ਅਸੀਂ ਉਧਰਲੇ ਪਾਸੇ ਸਾਡੀਆਂ ਦੋ ਸੀਟਾਂ ਜਿੱਤੀਆਂ ਸੀ ਬਾਕੀ ਸੀਟਾਂ ਕਾਂਗਰਸ ਨੂੰ ਪੈ ਗਈਆਂ ਬੀਜੇਪੀ ਨੂੰ ਇੱਕ ਪੈ ਗਈ ਪਰ ਹੁਣ ਲੋਕ ਕਹਿੰਦੇ ਨੇ ਉਦੋਂ ਅਸੀਂ ਵੋਟਾਂ ਪਾਈਆਂ ਨਹੀਂ ਸੀ ਪਰ ਹੁਣ ਇਸ ਵਾਰ ਵੋਟਾਂ ਅਸੀਂ ਆਮ ਆਦਮੀ ਪਾਰਟੀ ਨੂੰ ਪਾਉਣੀਆਂ ਮੈਂ ਪੁੱਛਿਆ ਕਿਉਂ ਕਹਿੰਦੇ ਆ ਅਸੀਂ ਮਾਨ ਸਾਹਿਬ ਨੂੰ ਪੁੱਛਿਆ ਵੀ ਵੋਟ ਵੀ ਨਹੀਂ ਪਾਈ ਵਿਰੋਧਤਾ ਵੀ ਕਰਦੇ ਨੇ ਪਰ ਬਿੱਲ ਹੁਣ ਸਾਡੇ ਵੀ ਜ਼ੀਰੋ ਆ ਰਿਹਾ ਕਿਉਂ ਨਾ ਅਸੀਂ ਆਮ ਆਦਮੀ ਪਾਰਟੀ ਨੂੰ ਵੋਟ ਪਾਵਾਂਗੇ ਲੋਕ ਤਿਆਰ ਬੈਠੇ ਜਦੋਂ ਸੰਗਤ ਦੀ ਕਚੈਰੀ ਚ ਹੋਈ ਏ ਟੱਕਰ ਜਿਹੜੀ ਆ ਲੋਕ ਬਣਾਉਂਦੇ ਹੁੰਦੇ ਨੇ ਔਰ ਫਤਵਾ ਵੀ ਜਿਹੜਾ ਲੋਕ ਦਿੰਦੇ ਹੁੰਦੇ ਨੇ ਇਹ ਲੋਕਾਂ ਦੀ ਲੜਾਈ ਮੈਦਾਨ ਲੜ ਰਹੇ ਆ ਔਰ ਲੋਕ ਜਿਹੜੀ ਆ ਮੇਰੀ ਲੜਾਈ ਦਾ ਲੋਕ ਕਹਿੰਦਾ ਤਾਂ ਕਿਸੇ ਨੇ ਵੇ ਇਹ ਵੇਲੇ ਨੇ ਮੁੱਦਿਆਂ ਤੇ ਨਹੀਂ ਗੱਲ ਹੁੰਦੀ ਕੋਈ ਇਹ ਇਹ ਵੀਡੀਓ ਐਡਿਟ ਕਰ ਕਰਕੇ ਜਰੂਰ ਬੁੰਦੇ ਨੇ ਪਰ ਮੈਨੂੰ ਇਸ ਗੱਲ ਦੀ ਮੈਂ ਕਹਿ ਸਕਦਾ ਵੀ ਖੁਸ਼ੀ ਵੀ ਆ ਵੀ ਜਿੱਥੇ ਕੰਮ ਮੈਂ ਨਹੀਂ ਪਹੁੰਚ ਸਕਦਾ ਮੈਨੂੰ ਅਮਰੀਕਾ ਕੈਨੇਡਾ ਤੋਂ ਟੈਲੀਫੋਨ ਆ ਜਾਂਦੇ ਨੇ ਤੁਹਾਡੀ ਵੀਡੀਓ ਇਸੋ ਕਹਿਣ ਦਾ ਭਾਵ ਮੈਂ ਧੰਨਵਾਦ ਕਰਦਾ ਵੀ ਜਿਹੜੀ ਪਬਲਿਸਿਟੀ ਹੈ ਜਿਹੜੀ ਉਹ ਦੇ ਵਿਰੋਧੀ ਕਰੀ ਦੇ ਨੇ ਮੇਰੀ ਬਹੁਤ ਵਧੀਆ ਮੈਂ ਰਹੀਆਂ ਕਿਉਂਕਿ ਮੇਰੇ ਫਾਲੋਅਰ ਵੀ ਦਿਨੋ ਦਿਨ ਵੱਧ ਰਹੇ ਨੇ ਪਿਛਲੀ ਵਾਰ ਸਰ ਵੱਡਾ ਲੜਨ ਕਰ ਸਕੇ ਅ ਦੇਖੋ ਜੀ ਅੱਜ ਆਏ ਨੇ ਸਰ ਹੁਣੀ ਔਰ ਖੁਸ਼ਖਬਰੀ ਕੋਈ ਨਾ ਕੋਈ ਮਾਨੂੰ ਲੱਗਦਾ ਹੈ ਹੋਰ ਦੇਖ ਕੇ ਜਾਣ ਕੇ ਪੰਜਾਬ ਅਸਲ ਕਹਣਾ ਚਾਹੂਗੇ ਅੱਜ ਜਿਹੜੀ ਇਕੱਤਰਤਾ ਕੀਤੀ ਗਈ ਹੈ ਇਸ ਇਕੱਤਰਤਾ ਦੇ ਵਿੱਚ ਇਸ ਇਕੱਤਰਤਾ ਦੇ ਵਿੱਚ ਅੰਮ੍ਰਿਤਸਰ ਲੋਕ ਸਭਾ ਹਲਕਾ ਅੰਮ੍ਰਿਤਸਰ ਦੇ ਵਿੱਚ ਜਿਹੜੀ ਹੈ ਇਕੱਤਰਤਾ ਕੀਤੀ ਗਈ ਸਾਡੇ ਸੁਪਰੀਮ ਅਸ਼ਰੀਵੰਦ ਕੇ ਜੀ ਵਾਲਦੇ ਤੇ ਸਾਡੇ ਸੀਐਮ ਸਾਹਿਬ ਭਗਵੰਤ ਸਿੰਘ ਮਾਨ ਜੀ ਅੱਜ ਇਸ ਇਕੱਤਰਤਾ ਨੂੰ ਸੰਬੋਧਨ ਕਰਨਗੇ ਸੋ ਜਿਹੜੀ ਹੋਣ ਇਲੈਕਸ਼ਨ ਹੋ ਰਹੀ ਹੈ ਇਹਦੇ ਸਬੰਧ ਦੇ ਵਿੱਚ ਜਿਹੜੇ ਆ ਉਹ ਆਪਣੇ ਵਿਚਾਰ ਪੇਸ਼ ਕਰਨਗੇ ਅੱਗੇ ਦੀ ਰਣਨੀਤੀ ਜਿਹੜੀ ਆ ਉਹ ਦੱਸਣਗੇ ਤੇ ਪੰਜਾਬ ਦੇ ਵਿੱਚ 13 0 ਕਿਦਾਂ ਕਰਨੀ ਉਹਦੇ ਬਾਰੇ ਅੱਜ ਸਾਰੇ ਵਿਚਾਰ ਵੰਡਰੇ ਖੁੱਲ ਕੇ ਕੀਤੇ ਜਾਣਗੇ ਸੋ ਸਾਰੇ ਪੰਜਾਬ ਦੇ ਵਿਧਾਇਕ ਮੰਤਰੀ ਸਾਹਿਬਾਨ ਤੇ ਚੇਅਰਮੈਨ ਸਾਹਿਬਾਨ ਸਾਰੇ ਤੇ ਵੱਡਾ ਕ ਗਾਰਡਨ ਅਮਰੀਕਾ ਬਾਈਪਾਸ ਤੇ ਸੋ ਇਹ ਜਿਹੜਾ ਵੱਡਾ ਘਾਟ ਠਾਠਾ ਮਾਰਦਾ ਘਾਟ ਇਹ ਦੱਸਾਉਂਦਾ ਹੈ ਕਿ ਪੰਜਾਬ ਦੇ ਵਿੱਚ ਇਤਿਕਾ ਜਿਹੜਾ 130 ਹੋਣ ਜਾ ਰਹੀ ਕਿਉਂਕਿ ਸਾਡੇ ਸੀਐਮ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਜਿਹੜੀ ਨਾਰਾ ਦਿੱਤਾ ਕਿ ਪੰਜਾਬ ਬਣੇਗਾ ਇਸ ਵਾਰ ਦੇਸ਼ ਦਾ ਹੀਰੋ ਕਰਦਿਆਂ ਕਿ 130 ਸੋ ਉਹਦੀ ਸ਼ੁਰੂਆਤ ਕਰਨ ਜਾ ਰਹੇ ਹੈ ਕੱਲ ਦਾ ਗੱਲ ਦਾ ਜਿਹੜਾ ਹੌਸਲ ਕਿੰਨਾ ਕੰਮ ਚੱਲ ਰਿਹਾ ਜੀ ਕੱਲ ਦਾ ਰੂਟ ਸ਼ੋਅ ਬਹੁਤ ਜ਼ਿਆਦਾ ਕੰਮ ਚੱਲ ਰਿਹਾ ਜੀ ਇਹਦੇ ਵਿੱਚ ਜੇਲ੍ਹ ਤੋਂ ਛੁੱਟਣ ਤੋਂ ਬਾਅਦ ਸਾਡੇ ਸੁਪਰੀ ਮੁਰਵਿੰਦ ਕੇਜੀਵਾਲੀ ਕੇਜੀਵਾਲ ਦੀ ਕੱਲ ਪਹਿਲੀ ਵਾਰੀ ਇਹ ਮਸਰ ਆਏ ਤੋਂ ਇੱਕ ਭਰਵਾ ਹੰਗਾਰਾ ਜਿਹੜਾ ਵਲੰਟੀਅਰਾਂ ਦਾ ਮਿਲਿਆ ਉਹਨਾਂ ਨੂੰ ਵਲੰਟੀਅਰਾਂ ਦੇ ਵਿੱਚ ਬਹੁਤ ਜੋਸ਼ ਉਤਸ਼ਾਹ ਸੀ ਜਿੱਦੇ ਕਰਕੇ ਜਿਹੜਾ ਇਹ ਰੂਟ ਸ਼ੋਅ ਬਹੁਤ ਸਫਲ ਹੋਇਆ ਸੋ ਬਹੁਤ ਵੱਡੀਆਂ ਸ਼ੁਭ ਕਾਮਨਾਵਾਂ ਜਿਹੜੀਆਂ ਸ਼੍ਰੀਵਿੰਦ ਕੇਜੀਵਾਲ ਦੀ ਸਰਕਾਰ ਕੋਲੋਂ ਸੰਸਿੰਘ ਮਾਚੀ ਨੂੰ ਪ੍ਰਾਪਤ ਹੋਈਆਂ ਬੀਜਪੀ ਦਾ ਨਾਰਾ 400 ਪਾਰ ਬੀਜਪੀ ਦਾ ਨਾਰਾ 400 ਪਾਰ ਜਿਹੜਾ ਉਹ ਪੁਰਾਣਾ ਹੋ ਚੁੱਕਾ ਹੈ ਜੀ ਹੁਣ ਚਾਰਗੇਟ ਜਿਹੜੀ ਇਲੈਕਸ਼ਨ ਹੋ ਚੁੱਕੀ ਉਹਦੇ ਚ ਬੀਜਪੀ ਹੁਣ ਕਦੀ ਵੀ ਚਾਰ 400 ਪਾਰ ਦਾ ਨਾਰਾ ਨਹੀਂ ਲੜਦੀ 20 ਤੋਂ 20 ਹੁਣ ਪਾਰ ਨੂੰ ਛੱਡ ਕੇ ਬੀਜਪੀ ਦਾ ਅੰਤਮ ਸੰਸਕਾਰ ਵਾਲੇ ਬੰਨੇ ਆ ਜੀ ਬੀਜਪੀ 400 ਪਾਰ ਨਹੀਂ ਕਦੀ ਨਹੀਂ ਜਾ ਸਕਦੀ 150 ਤੋਂ ਉੱਪਰ ਸੀਟ ਇੱਕ ਨਹੀਂ ਇਹਨਾਂ ਨੂੰ ਆਉਣੀ ਸੋ ਇੰਡੀਆ ਐਲਾਈਂਸ ਦੀ ਜਿਹੜੀ ਸਰਕਾਰ ਆ ਭਾਰਤ ਸਰਕਾਰ ਬੰਦ ਜਾ ਰਹੀ ਹੈ ਸੋ ਇਸ ਦੇ ਵਿੱਚ ਆਮ ਆਦਮੀ ਪਾਰਟੀ ਜੂਰ ਪਾਈ ਵੱਲ ਹੋਏਗੀ ਕਿ ਕਿੰਨਾ ਸਭ ਅੱਜ ਇੱਕ ਵੱਡਾ ਐਲਾਨ ਕਰ ਸਕਦੇ ਨੇ ਪੰਜਾਬ ਅਤੇ ਪੰਜਾਬ ਦੀ ਬਿਲਕੁਲ ਜੀ ਅੱਜ ਜੋ ਵਰਕਰ ਮਿਲਣੀ ਰੱਖੀ ਗਈ ਹੈ ਇਹਦੇ ਵਿੱਚ ਕੋਈ ਵੱਡਾ ਐਲਾਨ ਵੀ ਕਰ ਸਕਦੇ ਆ ਅੱਗੇ ਦੀ ਰਣਨੀਤੀ ਵੀ ਲੀਕ ਸਕਦੇ ਆ ਸੋਚ ਇਹ ਜੇ ਡਰਾਏ ਤੁਹਾਨੂੰ ਕੁਝ ਦਿਨਾਂ ਦੇ ਉਸੇ ਚਿਰਾਂ ਦੇ ਵਿੱਚ ਜਿਹੜੀ ਆ ਇਹ ਸਾਰੇ ਖੁਲਾਸੇ ਕਰ ਦਿੱਤੇ ਜਾਣਗੇ ਬਿੱਲੀ ਰੱਤੀ ਗਈ ਸਾਰੇ ਵਰਤਾਂ ਦੇ ਦੇਖੋ ਅੱਜ ਸਾਡੇ ਕੌਮਿਕ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਔਰ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਰੇ ਐਮ ਐਲ ਏ ਸਹਿਬਾਨ ਦੀ ਸਾਰੇ ਮਿਨਿਸਟਰ ਸਹਿਬਾਨ ਦੀ ਸਾਰੇ ਚੇਅਰਮੈਨ ਸਹਿਬਾਨ ਸਾਡੇ ਪਾਰਟੀ ਦੇ ਸਾਰੇ ਅਹੁਦੇਦਾਰ ਸਹਿਬਾਨ ਦੀ ਮੀਟਿੰਗ ਲੈਣ ਲਈ ਪਹੁੰਚ ਰਹੇ ਨੇ ਕਿ ਔਰ ਮੈਂ ਸਮਝਦਾ ਇਹਦੇ ਨਾਲ ਵੱਡਾ ਹਲਾਰਾ ਆਮ ਆਦਮੀ ਪਾਰਟੀ ਦੀ ਚੋਣ ਮਹੀਮਾ ਨੂੰ ਮਿਲੇਗਾ ਔਰ 13 0 ਦਾ ਜਮਿਸ਼ਨ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਉਹ ਫਤਿਹ ਹੋਊਗਾ ਸੋ ਅੱਜ ਸਾਡੀ ਚੋਣ ਮੇਰੇ ਨੂੰ ਚਾਰ ਚੰਨ ਲਾਉਣ ਲਈ ਸਾਡੇ ਕੌਮੀ ਕਨਵੀਨਰ ਜੀ ਆ ਰਹੇ ਨੇ ਉਹਨਾਂ ਦਾ ਸਵਾਗਤ ਹੈ ਵੈਲਕਮ ਪਾਰਟੀ ਨੂੰ ਕਿੰਨੀ ਮਜ਼ਬੂਤੀ ਮਿਲੀ ਜੀ ਕੇਜਰੀਵਾਲ ਸਾਹਿਬ ਦੇ ਆਉਂਦੇ ਬਿਲਕੁਲ ਮੈਂ ਸਭ ਇਹਦਾ ਦੇਸ਼ ਜਾਣਦਾਗਾ ਕਿ ਅਰਵਿੰਦ ਕੇਜਰੀਵਾਲ ਜੀ ਦੇ ਉੱਪਰ ਇੱਕ ਝੂਠਾ ਫਰਜੀ ਕੇਸ ਭਾਰਤੀ ਜਨਤਾ ਪਾਰਟੀ ਨੇ ਬਣਾਇਆਗਾ ਔਰ ਭਾਰਤੀ ਜਨਤਾ ਪਾਰਟੀ ਦੇ ਈਡੀ ਵਿੰਗ ਨੇ ਬਣਾਇਆਗਾ ਇਹ ਦੇਸ਼ ਜਾਣਦਾਗਾ ਔਰ ਦੇਸ਼ ਦੀ ਸਰਵੋੱਚ ਅਦਾਲਤ ਜਿਹੜੀ ਆ ਸੁਪਰੀਮ ਕੋਰਟ ਉਹਨਾਂ ਨੇ ਐਨਟਾਇਰ ਰਾਤ ਦਿੱਤੀ ਆ ਸੋ ਉਸ ਰਾਤ ਦੇ ਤਹਿਰ ਕਿ ਚੋਣ ਪ੍ਰਚਾਰ ਕਰ ਸਕਦੇ ਨੇ ਇਹ ਵੱਡੀ ਗੱਲ ਆ ਕਿ ਲੋਕਤੰਤਰ ਨੂੰ ਬਚਾਉਣ ਦੇ ਲਈ ਲੋਕਤੰਤਰ ਕੀ ਆ ਕਿ ਸਾਰੀਆਂ ਪਾਰਟੀਆਂ ਆਪਣੀ ਆਪਣੀ ਗੱਲ ਲੋਕਾਂ 'ਚ ਆ ਕੇ ਰੱਖਣ ਔਰ ਉਸ ਲੋਕਤੰਤਰ ਨੂੰ ਮਜ਼ਬੂਤ ਕਰਨ ਦੇ ਲਈ ਔਰ ਇਹ ਜਿਹੜਾ ਗਰਵਿੰਦ ਕੇਜਰੀਵਾਲ ਜੋ ਰਾਹਤ ਦਿੰਦੀ ਆ ਚੌਂ ਜਿਹੜਾ ਰੀਲੀਫ ਦਿੰਦੀ ਹੈਗੀ ਬੇਲ ਹੋਈ ਹੈਗੀ ਸੋ ਮੈਂ ਇਸ ਸੰਬੰਧ ਸਾਡੀ ਸੁਪਰੀਮ ਕੋਰਟ ਦਾ ਬਹੁਤ ਬਹੁਤ ਧੰਨਵਾਦ ਆ ਉਸ ਤੋਂ ਪਤਾ ਲੱਗਦਾਗਾ ਕਿ ਅੱਜ ਸਾਡੀ ਸੁਪਰੀਮ ਕੋਰਟ ਨੂੰ ਵੀ ਇਸ ਗੱਲ 'ਚ ਦਖਲ ਦੇਣਾ ਪੈ ਰਿਹਾ ਕਿ ਲੋਕਤੰਤਰ ਬਚਾਉਣਾਗਾ ਸੋ ਭਾਰਤੀ ਜਨਤਾ ਪਾਰਟੀ ਲੋਕਤੰਤਰ ਦੀ ਕਾਤਲ ਬਣੀ ਹੋਈ ਆ ਦੁਸ਼ਮਣ ਬਣੀ ਹੋਈ ਆ ਦੇਸ਼ ਦੇ ਸੰਵਿਧਾਨ ਨੂੰ ਖਤਮ ਕਰਨ ਦੀ ਭਾਰਤੀ ਜਨਤਾ ਪਾਰਟੀ ਦੀ ਥਾਣੀ ਹੋਈ ਆ ਸੋ ਦੇਸ਼ ਦੇ ਲੋਕ ਇਕੱਠੇ ਲੰਗੇ ਇੱਕ ਮੋਟ ਲੈ ਕੇ ਔਰ ਭਾਰਤੀ ਜਨਤਾ ਪਾਰਟੀ ਨੂੰ ਜਵਾਬ ਦੇਣਗੇ ਅਰਵਿੰਦ ਕੇਜਰੀਵਾਲ ਜੀ ਆਮ ਆਦਮੀ ਪਾਰ ਐਫਆਈਆਰ ਦਰਜ ਕੀਤੀ ਗਈ ਕੁਦਰਤੀ ਪਹੁੰਚ ਬਲੋ ਜਿਹੜੇ ਕਈ ਦਿਨਾਂ ਜਿੱਦੇ ਨਿਯਮ ਵਿਵਹਾਰ ਦੇ ਦੇਖੋ ਮਾਮਲਾ ਜਿਹੜਾ ਅਦਾਲਤ ਦੇ ਅਧੀਨ ਹੈ ਕੋਰਟ ਦੇ ਅਧੀਨ ਹੈਗੀ ਸੋ ਜਦੋਂ ਉਹਦੀ ਐਫਆਈਆਰ ਦੀ ਕਾਪੀ ਮਿਲੂ ਫਿਰ ਕਮੈਂਟ ਕਰ ਸਕਦੇ ਆ ਬੀਜੇਪੀ ਦੇ ਨਾਲ 400 ਬਾਰ ਦਾ ਨਾਰਾ ਲੱਗ ਰਿਹਾ ਤੇ ਧਰਮ ਦੇ ਨਾਂ ਦਾ ਪੁੱਟਾ ਮਗੇ ਜਾ ਰਿਹਾ ਦੇਖੋ ਅੱਜ ਭਾਰਤੀ ਜਨਤਾ ਪਾਰਟੀ ਜਿਹੜੀ ਆ ਉਹ ਕੰਮ ਦੇ ਨਾਂ ਤੇ ਵੋਟਾਂ ਨਹੀਂ ਮੰਗ ਰਹੀ ਅੱਜ ਉਹ ਧਰਮ ਦੇ ਨਾਂ ਦੇ ਉੱਤੇ ਲੋਕਾਂ ਨੂੰ ਪਾੜ ਕੇ ਲੋਕਾਂ 'ਚ ਨਫ਼ਰਤ ਫੈਲਾ ਕੇ ਹਿੰਦੂ ਮੁਸਲਮਾਨ ਦਾ ਨਾਰਾ ਲਾ ਕੇ ਮੰਗਲ ਸੂਤਰ ਦਾ ਨਾਰਾ ਲਾ ਕੇ ਵੋਟਾਂ ਮੰਗ ਰਹੀ ਹੈ ਕਿਉਂਕਿ 10 ਸਾਲਾਂ ਦੇ ਅੰਦਰ ਭਾਰਤੀ ਜਨਤਾ ਪਾਰਟੀ ਨੇ ਦੇਸ਼ ਦੇ ਅੰਦਰ ਕੋਈ ਵੀ ਕੰਮ ਨਹੀਂ ਕੀਤਾ 10 ਸਾਲ ਪਹਿਲਾਂ ਭਾਰਤੀ ਜਨਤਾ ਪਾਰਟੀ ਸੱਤਾ 'ਚ ਕਿਵੇਂ ਆਈ ਸੀ ਕਿ 2 ਕਰੋੜ ਨੌਕਰੀਆਂ ਭਾਰਤੀਆਂ ਨੂੰ ਮਿਲਣਗੀਆਂ ਕਿਸਾਨ ਦੀ ਆਮਦਨ ਦੁੱਗਣੀ ਹੋ ਜੂਗੀ ਦੇਸ਼ ਦੇ ਅੰਦਰ ਇੰਡਸਟਰੀ ਆਉਗੀ ਉਦਯੋਗ ਖੋਣਗੇ ਕਾਲਾ ਧਨ ਬਾਹਰ ਲੈ ਕੇ ਆਵਾਂਗੇ 15-15 ਲੱਖ ਲੋਕਾਂ ਦੇ ਖਾਤੇ ਚਾਉਣਗੇ ਸਾਰਾ ਕੁਝ ਫਲॉप ਹੋ ਗਿਆ ਸਾਰਾ ਕੁਝ ਭਾਰਤੀ ਜਨਤਾ ਪਾਰਟੀ ਦਾ ਫੇਲ ਹੋ ਗਿਆ ਇਹੀ ਕਾਰਨ ਹੈ ਕਿ ਅੱਜ ਉਹਨਾਂ ਨੂੰ ਧਰਮ ਦੇ ਨਾਂ ਤੇ ਬਖਰੇਵੇਂ ਪਾ ਕੇ ਲੋਕਾਂ 'ਚ ਨਫ਼ਰਤ ਪੈਦਾ ਕਰਕੇ ਵੋਟ ਪਾ ਕੇ ਵੋਟਾਂ ਮੰਗਣੀਆਂ ਪੈ ਰਹੀਆਂ ਨੇ ਸੋ ਇੱਥੋਂ ਪਤਾ ਲੱਗਦਾ ਹੈਗਾ ਕਿ ਭਾਰਤੀ ਜਨਤਾ ਪਾਰਟੀ ਕਿੰਨੀ ਕਮਜ਼ੋਰ ਆ ਪਿਛਲੇ ਜੇ ਆਪਾਂ ਦੇਖਿਆ ਜਾਵੇ ਪਿਛਲੇ ਲਗਭਗ 2 ਮਹੀਨਿਆਂ ਤੋਂ ਦੋ ਤਲ ਮਹੀਨੇ ਤੋਂ ਭਾਰਤੀ ਜਨਤਾ ਪਾਰਟੀ ਲਗਾਤਾਰ ਉਹਦਾ ਗ੍ਰਾਫ ਦਿਖ ਰਿਹਾ ਹੈਗਾ 400 ਪਾਰ ਤੱਕ ਹੀ ਉਹ ਬੈਸਮੈਂਡਾ 200 ਪਾਰ ਵੀ ਨਹੀਂ ਹੋ ਸਕਦੀ ਔਰ ਬਹੁਤ ساری ਜਗਤ ਦਿੱਤੇ ਪਾਰਤੀ ਜਨਤਾ ਪਾਰਟੀ ਜਮਾਨਤ ਚੱਪਤ ਹੋ ਰਹੀ ਆ ਮੈਂ ਦੇਸ਼ ਦੇ ਬਹੁਤ ਸਾਰੇ ਏਸ਼ੀਆ ਜਾ ਕੇ ਆਇਆ ਹੈਗਾ ਬਹੁਤ ਜਿਹੜਾ ਹੈਗਾ ਭਾਰਤੀ ਜਨਤਾ ਪਾਰਟੀ ਦੇ ਲੋਕ ਨਫ਼ਰਤ ਕਰਦੇ ਨੇ ਕਿ ਕਿਉਂਕਿ ਦੇਸ਼ ਜਿਹੜਾ ਭਾਰਤ ਦੇਸ਼ ਆ ਉਹ ਵਖ-ਵਖ ਧਰਮਾਂ ਦਾ ਵਖ-ਵਖ ਜਾਤਾਂ ਦਾ ਵਖ-ਵਖ ਗੋਤਾਂ ਦਾ ਵਖ-ਵਖ ਸੱਭਿਆਚਾਰਾਂ ਦਾ ਮਤਲਬ ਦੇਸ਼ ਜਿਹੜਾ ਹੈਗਾ ਸਦੀਆਂ ਸਦੀਆਂ ਤੋਂ ਸਾਡੇ ਗੁਰੂਆਂ ਪੀਰਾਂ ਦਾ ਸੰਧਿਆ ਦੇਸ਼ ਆ ਜਿਹੜਾ ਵੀ ਨਫਰਤ ਫੈਲਾਉਣ ਦੀ ਕੋਸ਼ਿਸ਼ ਕਰੂਗਾ ਦੇਸ਼ ਦੇ ਲੋਕੋ ਨੂੰ ਮੂੰਹ ਤੋੜ ਜਵਾਬ ਦੇ ਰਹੇ ਨੇ ਕਿ ਸੁਭਾਰਤੀ ਜਨਤਾ ਪਾਰਟੀ ਨੂੰ ਮੂੰਹ ਤੋੜ ਜਵਾਬ ਦੇਣਗੇ ਕਿ ਕਿਸਾਨਾਂ ਦੇ ਉੱਪਰ આરોਪ ਲਾਏ ਨੇ ਕਿ ਉਹ ਪੈਸੇ ਲੈ ਕੇ ਦੂਜੀਆਂ ਪਾਰਟੀਆਂ ਤੋਂ ਬੀਜੇ ਦੇ ਖਿਲਾਫ ਪ੍ਰੋਟੈਸਟ ਕਰ ਰਹੇ ਨੇ ਜੋ ਕੁਝ ਭਾਰਤੀ ਜਨਤਾ ਪਾਰਟੀ ਨੇ ਬੀਜਿਆਗਾ ਇਹ ਦੇਸ਼ ਜਾਣਦਾਗਾ ਤਿੰਨ ਕਾਲੇ ਕਾਨੂੰਨ ਕਿਹਨੇ ਬਣਾਏ ਸੀ ਭਾਈ ਦੇਸ਼ ਜਾਣਦਾ ਨਾ ਭਾਰਤੀ ਜਨਤਾ ਪਾਰਟੀ ਨੇ ਬਣਾਏ ਸੀ ਵਾਪਸ ਲਏ ਨੇ ਵਾਪਸ ਤਾਂ ਲਏ ਨੇ ਕਿਉਂ ਗਲਤ ਬਣਾਏ ਨੇ ਮਾਰਨ ਲਈ ਬਣਾਏ ਨੇ ਕੋੜਾਨੀਆਂ ਆਵਾਨੀਆਂ ਲਈ ਬਣਾਏ ਨੇ ਉਹ ਕਾਰਪੋਰੇਟ ਘਰਾਣਿਆਂ ਲਈ ਬਣਾਏ ਨੇ ਕਿ ਅੱਜ ਉਹ ਵੱਢਣਾ ਪੈ ਰਿਹਾ ਭਾਰਤੀ ਜਨਤਾ ਪਾਰਟੀ ਨੂੰ ਮੈਂ ਸਮਝਦਾ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਮਾਫੀ ਮੰਗ ਲੈਣੀ ਚਾਹੀਦੀ ਆ ਬੀਜੇਪੀ ਨੂੰ ਹੱਥ ਜੋੜ ਕੇ ਮਾਫੀ ਮੰਗ ਲੈਣੀ ਚਾਹੀਦੀ ਆ ਕਿ ਸਾਡੇ ਤੋਂ 750 ਕਿਸਾਨ ਦਾ ਕਤਲ ਹੋ ਗਿਆ ਸਾਡੇ ਤੋਂ 750 ਕਿਸਾਨ ਜਿਹੜਾ ਮਾਰਿਆ ਗਿਆ ਅਸੀਂ ਉਹਦੇ ਕਾਤਲਾਂ ਦੇ ਦੋਸ਼ੀ ਆ ਇਸ ਗੱਲ ਦੀ ਜਿਹੜੀ ਆ ਭਾਰਤ ਪ੍ਰਧਾਨ ਮੰਤਰੀ ਸਾਹਿਬ ਨੂੰ ਭਾਰਤੀ ਜਨਤਾ ਪਾਰਟੀ ਨੂੰ ਮਾਫੀ ਮੰਗਣੀ ਚਾਹੀਦੀ ਆ ਥੈਂਕ ਯੂ ਵੀ ਕਨਵੀਨਰ ਤੇ ਦੇਸ਼ ਦੇ ਮੈਂ ਕਹੂੰਗਾ ਕਿ ਸਭ ਤੋਂ ਜਿਹੜਾ ਲੋਕਪ੍ਰੀਆ ਜਿਹੜੇ ਲੀਡਰ ਨੇ ਇਮਾਨਦਾਰ ਲੀਡਰ ਨਵਿੰਦ ਕੇਜਰੀਵਾਲ ਜੀ ਪੰਜਾਬ ਆਏ ਨੇ ਕੱਲ ਉਹਨਾਂ ਨੇ ਅੰਮ੍ਰਿਤਸਰ ਚ ਰੋਡ ਸ਼ੋ ਵੀ ਜਿਹੜਾ ਕੀਤਾ ਤੇ ਸਾਰੇ ਜਿਹੜੇ ਅੱਜ ਸਾਡੀ ਪਾਰਟੀ ਦੀ ਲੀਡਰਸ਼ਿਪ ਸਾਰੇ ਉਮੀਦਵਾਰ ਜਿਹੜੇ ਇੱਥੇ ਆਏ ਆ ਕਿ ਤੇ ਸਾਰੇ ਬੜੀ ਚੜ੍ਹਦੀ ਕਲਾ ਦੇ ਵਿੱਚ ਨੇ ਕਿਉਂਕਿ ਆਮ ਆਦਮੀ ਪਾਰਟੀ ਨੇ ਜੋ ਪੰਜਾਬ ਚ ਕੰਮ ਕੀਤੇ ਆ ਉਹਨਾਂ ਦੀ ਤਾਂ ਲੋਕਾਂ ਚ ਪੋਜ਼ਿਟਿਵਿਟੀ ਸੀ ਹੋਈ ਬਾਦ ਰਵਿੰਦਰ ਕੇਜਰੀਵਾਲ ਜੀ ਦੇ ਆਉਣ ਦੇ ਨਾਲ ਸਾਡੇ ਵਰਕਰਾਂ ਦਾ ਸਾਡਾ ਜਿਹੜਾ ਹੌਸਲਾ ਹੋਰ ਵੱਧ ਗਿਆ ਤੇ ਪੰਜਾਬ ਦੇ ਵਿੱਚ ਵੀ ਜਿਹੜੇ ਲੋਕ ਨੇ ਸਾਰੇ ਹਲਕਿਆਂ ਦੇ ਵਿੱਚ ਬੜੀ ਬੇਸਬਰੀ ਨਾਲ ਇੰਤਜ਼ਾਰ ਕਰ ਰਹੇ ਅੱਜ ਅਸੀਂ ਰਵਿੰਜੀ ਨੂੰ ਵੀ ਇਹ ਕਹਿਣਾ ਕਿ ਜਲਦੀ ਤੋਂ ਜਲਦੀ ਜੀ ਸਾਰੇ ਹਲਕਿਆਂ ਦਾ ਟਾਈਮ ਕੱਢੋ ਲੋਕ ਤੁਹਾਨੂੰ ਪਲਕਾਂ ਮਿਸ਼ਾ ਕੇ ਜਿਹੜਾ ਉਡੀਕ ਕਰ ਰਹੇ ਆ ਦੇਖੋ ਜੀ ਉਤਾਰ ਵੀ ਦਿੰਦੇ ਫੇਰ ਅਕਾਲੀ ਦਲ ਨੇ ਕੀ ਕਰ ਲੈਣਾ ਸੀ ਕਿਉਂਕਿ ਉਹਨਾਂ ਨੂੰ ਪਤਾ ਵੀ ਜਮਾਨਤ ਜਬਤ ਹੋਣੀ ਹੈ ਜਿੱਥੇ ਉਤਾਰੇ ਵੀ ਹੈ ਜਿਆਦਾ ਮੈਨੂੰ ਉੱਥੇ ਦੱਸੋ ਵੀ ਕਿੱਥੋਂ ਜਮਾਨ ਜਿਹੜੀ ਹੈ ਬਚ ਰਹੀ ਹੈ ਅੱਜ ਦੀ ਘੜੀ ਅਕਾਲੀ ਦਲ ਸਿਰਫ ਇਹ ਲੜਾਈ ਲੜ ਰਿਹਾ ਹੈ ਵੀ ਕਿਸੇ ਤਰੀਕੇ ਜਿਹੜੀ ਜਮਾਨਤਾ ਨਹੀਂ ਉਹ ਜਿਹੜੀਆਂ ਵਾਜ ਜਾਣ ਕਿਉਂਕਿ ਜੇ ਅਕਾਲੀ ਦਲ ਦੀ ਸਥਿਤੀ ਚੰਗੀ ਹੁੰਦੀ ਫੇਰ ਸਖਬੀਰ ਸਿੰਘ ਬਾਦਲ ਸੀਟਿੰਗ ਐਮਪੀ ਹੋ ਕੇ ਪਾਰਟੀ ਪ੍ਰਧਾਨ ਹੋਵੇ ਇਲੈਕਸ਼ਨ ਲੜਨ ਤੋਂ ਨਾ ਭਜਦੇ ਇਸੇ ਕਰਕੇ ਬੀਬਾ ਹਰਸਿਮਰਤ ਕੌਰ ਬਾਦਲ ਜੀ ਦੀ ਟਿਕਟ ਜਿਹੜੀ ਸਭ ਤੋਂ ਲਾਸਟ ਐਨਾਉਂਸ ਕੀਤੀ ਹੈ ਨਹੀਂ ਬੀਬਾ ਜੀ ਤਿੰਨ ਵਾਰ ਦੀ ਸੈਟਿੰਗ ਐਮਪੀ ਸੀ ਉਹਨਾਂ ਦੀ ਟਿਕਟ ਤਾਂ ਪਹਿਲੀ ਵਾਰ ਦੇ ਵਿੱਚ ਆ ਜਾਣੀ ਚਾਹੀਦੀ ਸੀ ਪਰ ਬੜੇ ਕਨਫਿਊਜ਼ ਸੀ ਵੀ ਬਠਿੰਡਾ ਲੜੀਏ ਖਡੂਰ ਸਾਹਿਬ ਲੜੀਏ ਕਿ ਫਿਰੋਜ਼ਪੁਰ ਲੜੀਏ ਤਿੰਨੋਂ ਸੀਟਾਂ ਲਾਸਟ ਤੱਕ ਛੱਡ ਕੇ ਰੱਖੀਆਂ ਫਿਰ ਵੀ ਮੈਂ ਸਮਝਦਾ ਵੀ ਚੰਗਾ ਫੈਸਲਾ ਲਿਆ ਜਦੋਂ ਹਾਰਨਾ ਹੀ ਹੈ ਫਿਰ ਇੰਨੀ ਦੂਰ ਜਾ ਕੇ ਕਾਹਨੂੰ ਹਾਰਨਾ ਵੀ ਬਠਿੰਡੇ ਜਿਹੜਾ ਉਹ ਇਲੈਕਸ਼ਨ ਲੜ ਲਈ ਪਰ ਬੀਬਾ ਜੀ ਵੀ ਵੱਡੀ ਕਹ ਲੋ ਵੀ ਫਰਕ ਦੇ ਨਾਲ ਜਿਹੜਾ ਪਟੈਂਡੇ ਦੀ ਸੀਟ ਹਾਰ ਰਿਹਾ ਤੇ ਗੁਰਮੀਤ ਸਿੰਘ ਖੁੱਡੀਆਂ ਤੋਂ ਇਲੈਕਸ਼ਨ ਜਿੱਤ ਰਿਹਾ ਬੀਜੇਪੀ ਦੇ 405 ਦਾ ਨਾਅਰਾ ਲਾ ਗਿਆ ਹੈ ਤੇ ਨਾਅਰਾ ਲਾਉਣ ਦਾ ਜੇ 500 ਬਾਰ ਦਾ ਲਾ ਰਹਿਣਾ ਵੋਟਾਂ ਦਾ ਦੇਸ਼ ਦੇ ਲੋਕਾਂ ਨੇ ਪਾਉਣੀ ਹੈ ਬੀਜੇਪੀ ਨੇ ਪਿਛਲੇ 5 ਸਾਲ ਦੇ ਵਿੱਚ ਕੀਤਾ ਕੀ ਹੈ ਇੱਕ ਵੀ ਵਾਅਦਾ ਪੂਰਾ ਨਹੀਂ ਕੀਤਾ ਲੋਕਾਂ ਨੂੰ ਧਰਮਾਂ ਦੇ ਨਾਮ ਤੇ ਜਾਤਾਂ ਦੇ ਨਾਮ ਤੇ ਵੰਡਣ ਤੋਂ ਬਿਨਾ ਬੀਜੇਪੀ ਨੇ ਪੂਰੇ ਦੇਸ਼ 'ਚ ਕੁਝ ਨਹੀਂ ਕੀਤਾ ਲੋਕਤੰਤਰ ਦਾ ਘਾਣ ਕੀਤਾ ਡੈਮੋਕ੍ਰੇਸੀ ਦਾ ਘਾਣ ਕੀਤਾ ਏਜੰਸੀਆਂ ਦੀ ਦਰਵਾਰਤੋਂ ਕਰਕੇ ਹਰੇਕ ਬੰਦੇ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਤੇ ਸਾਰਾ ਦੇਸ਼ ਇਹਨੂੰ ਦੇਖ ਰਿਹਾ ਔਰ ਜਿਹੜਾ ਅਰਵਿੰਦ ਕੇਜਰੀਵਾਲ ਜਿਹੜਾ ਜਿਹੜਾ ਐਪੀਸੋਡ ਹੋਇਆ ਨਾ ਉਹ ਕਹਿੰਦਾ ਵੀ ਲਾਸਟ ਮੇਲ ਇੰਦਾ ਕਾਫਨ ਇਹਨਾਂ ਨੇ ਵੱਡਾ ਮੈਂ ਕਹੂੰਗਾ ਵੀ ਵੱਡੀ ਜਿਹੜੀ ਗਲਤੀ ਹੈ ਸਭ ਤੋਂ ਹੀ ਕੀਤੀ ਜਿਹਦਾ ਇਹਨਾਂ ਨੂੰ ਜਿਹੜਾ ਕਹ ਲੋ ਵੀ ਨਤੀਜੇ ਆ ਉਹ ਭੁਗਤਨੇ ਪੈਣਗੇ ਅੱਜ ਦੀ ਘੜੀ ਬੀਜੇਪੀ ਦੀਆਂ 400 ਕੀ ਜਿਹੜੇ ਵੱਡੇ ਵੱਡੇ ਸਟੇਟ ਸੀ ਜਿੱਥੋਂ ਬੀਜੇਪੀ ਸਵਾਇਆ ਕਰ ਦਿੰਦੀ ਸੀ ਉਥੋਂ ਵੀ ਬੀਜੇਪੀ ਨੂੰ ਬੜੀਆਂ ਸੀਟਾਂ ਤੋਂ ਇਹ ਕਹਿ ਲੋ ਵੀ ਜਿੱਤਦੇ ਮਾਰਜਨ ਨੂੰ ਵੀ ਘਟਾਉਣਾ ਉਹ ਵੀ ਬੜਾ ਮੁਸ਼ਕਲ ਹੋਇਆ ਪਿਆਗਾ ਆਨ ਇੰਡੀਆ ਲਾਇੰਸ ਦੀ ਜਿਹੜੀ ਸਰਕਾਰ ਬਣ ਰਹੀ ਹੈ ਤੇ ਆਮ ਆਦੀ ਪਾਰਟੀ ਉਹਦਾ ਹਿੱਸਾ ਹੋਊਗੀ ਬੀਜੇਪੀ ਮੈਂ ਲਿਖ ਕੇ ਦੇਣਾ ਐਨਡੀ ਲਾਇੰਸ 200 ਪਾਰ ਨਹੀਂ ਕਰਦਾ